28 ਤਰੀਕ ਦੀ ਜੋ ਮੀਟਿੰਗ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਵੱਲੋਂ ਸੱਦੀ ਗਈ ਸੀ ਪੰਜ ਸਿੰਘ ਸਾਹਿਬਾਨ ਦੀ, ਉਹ ਰੱਦ ਹੋਣ ਤੋਂ ਬਾਅਦ ਗਿਆਨੀਹਰਪ੍ਰੀਤਸਿੰਘ ਜੀ ਦਾ ਨੰਦੇੜ ਸਾਹਿਬ ਤੋਂ ਜੋ ਬਿਆਨ ਆਇਆ, ਉਹ ਸੁਣ ਕੇ ਪੂਰਾ ਪੰਥ ਹੀ ਹੈਰਾਨ ਹੋ ਗਿਆ ਕਿ ਇਹੋ ਜਿਹੇ ਕੰਮ ਜੇ ਇੱਦਾਂ ਦੇ ਉਹ ਦੱਸ ਰਹੇ ਨੇ ਕਿ ਇਹ ਸੱਚ ਨੇ। ਉਹਨਾਂ ਨੇ ਕਿਹਾ ਕਿ ਜਦ ਮੈਂ ਇਹ ਅਹੁਦਾ ਸੰਭਾਲਿਆ ਤੇ ਮੈਂ ਪਹਿਲੇ ਦਿਨ ਹੀ 2 ਮਹੀਨੇ ਦਾ ਜੋ ਪੈਂਡਿੰਗ ਵਰਕ ਪਿਆ ਸੀ, ਉਹ ਜਦੋਂ ਦੇਖਿਆ ਤੇ ਉਹ ਚਿੱਠੀਆਂ ਤੁਹਾਨੂੰ ਮੈਂ ਖੁਦ ਨਹੀਂ ਪੜ੍ਹ ਸਕਿਆ ਤੇ ਤੁਹਾਨੂੰ ਉਹ ਅਲਫਾਜ਼ ਦੱਸ ਨਹੀਂ ਸਕਦਾ। ਪਰ ਇੱਕ ਚੀਜ਼ ਜੋ ਉਹਨਾਂ ਨੇ ਦੱਸੀ, ਉਹ ਕਹਿੰਦੇ ਇੱਕ ਲਿਫਾਫਾ ਜਦੋਂ ਖੋਲ੍ਹਿਆ ਤੇ ਉਸ ਵਿੱਚ ਜਥੇਦਾਰ ਲਈ ਚੂੜੀਆਂ ਪਾਈਆਂ ਹੋਈਆਂ ਸਨ, ਜਿਨ੍ਹਾਂ ਨੂੰ ਕਹਿੰਦੇ ਮੈਂ ਝੋਲੀ 'ਚ ਪਾਇਆ ਤੇ ਮੈਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਤੇ ਲੈ ਕੇ ਗਿਆ, ਸ੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚਿਆ ਤੇ ਮੈਂ ਜਾ ਕੇ ਉੱਥੇ ਅਰਦਾਸ ਕੀਤੀ ਕਿ ਗੁਰੂ ਸਾਹਿਬ, ਇਹ ਕੀ ਭਾਣਾ? ਤੇ ਫਿਰ ਉਹਨਾਂ ਨੇ ਕਿਹਾ ਕਿ ਹੁਣ ਮੈਂ ਧਾਰ ਲਿਆ ਸੀ ਕਿ ਜੋ ਹੋਏਗਾ ਦੇਖੀ ਜਾਊ, ਮੈਂ ਆਪਣੀ ਈਨ ਨਹੀਂ ਮੰਨਣੀ। ਤੇ ਉਹਨਾਂ ਨੇ ਕਿਹਾ ਪੰਥ ਵੱਲੋਂ ਜੇ ਸਨਮਾਨ ਦਿੱਤਾ ਜਾਂਦਾ ਹੈ ਤੇ ਪੰਥ ਵੱਲੋਂ ਗਾਲਾਂ ਵੀ ਮਿਲਦੀਆਂ। ਮੇਰੀ ਕਹਿੰਦੇ ਗਿਆਨੀ ਰਘਬੀਰ ਸਿੰਘ ਜੀ ਨਾਲ ਇਹ ਗੱਲ ਵੀ ਹੋਈ ਸੀ, ਜਦੋਂ ਇੱਕ ਦਿਨ ਉਹਨਾਂ ਨੇ ਭਾਵੁਕ ਹੋ ਕੇ ਮੈਨੂੰ ਫੋਨ ਕੀਤਾ ਸੀ। ਇਹੋ ਜਿਹੀਆਂ ਗੱਲਾਂ ਸਾਹਮਣੇ ਆਉਣ ਨਾਲ ਪੰਥਕ ਸਭਾਵਾਂ ਵਿੱਚੋਂ ਵੱਖਰੀਆਂ ਵੱਖਰੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਆਉਣ ਵਾਲਾ ਪ੍ਰਧਾਨ ਨਵਾਂ ਜੋ ਹੋਏਗਾ, ਉਹ ਗਿਆਨੀਹਰਪ੍ਰੀਤਸਿੰਘ ਜੀ ਹੋਣਗੇ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਦੇ। ਇਹ ਤਾਂ ਹੁਣ ਵਕਤ ਹੀ ਦੱਸੇਗਾ। ਮੈਨੂੰ ਦਿਓ ਇਜਾਜ਼ਤ ਅਗਲੀ ਖਬਰ ਤੱਕ। ਕੈਮਰਾਮੈਨ ਲਵਪ੍ਰੀਤ ਦੇ ਨਾਲ ਅਮਨ ਸਿੰਘ ਰਾਜਾ, ਸੱਚਾ ਪਹਿਰਾ।
ਕਿਉਂਕਿ ਪੰਥ ਜਾਣਦਾ ਹੈ, ਜਿਹੜਾ ਵੀ ਤਖਤ ਤੋਂ ਮੁੱਖ ਮੋੜਦਾ ਹੈ, ਤਖਤ ਵੱਲ ਕੰਡ ਕਰਦਾ ਹੈ, ਪਿੱਠ ਕਰਦਾ ਹੈ, ਕੇਵਲ ਉਸ ਦਾ ਹੀ ਸਰਵਨਾਸ਼ ਨਹੀਂ ਹੁੰਦਾ, ਬਲਕਿ ਸਰਵਨਾਸ਼ ਉਹਦੀਆਂ ਨਸਲਾਂ ਤੱਕ ਚਲਾ ਜਾਂਦਾ ਹੈ। ਔਰ ਜੇ ਕਿਤੇ ਸਾਡੇ ਵਰਗੇ ਤਖਤ ਸਾਹਿਬ ਦੇ ਟਹਿਲੂਏ ਤਖਤ ਨੂੰ ਪਿੱਠ ਦੇ ਜਾਂਦੇ ਹੈ, ਤੇ ਹਾਲ ਸਾਡਾ ਵੀ ਉਹੀ ਹੁੰਦਾ ਹੈ ਜਿਹੜਾ ਬਾਕੀਆਂ ਦਾ ਹੁੰਦਾ ਹੈ। ਮੈਂ ਆਪ ਜੀ ਨਾਲ ਇੱਕ ਹੱਡ ਬੀਤੀ ਸਾਂਝੀ ਕਰਨਾ ਚਾਹੁੰਦਾ। 30 ਅਕਤੂਬਰ 2018 ਨੂੰ ਮੈਂ ਬਤੌਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵਜੋਂ ਸੇਵਾ ਸੰਭਾਲੀ। ਸੰਤ ਮਹਾਂਪੁਰਖ ਬੈਠੇ ਨੇ ਬਹੁਤ ਸਾਰੇ, ਜਿਨ੍ਹਾਂ ਨੇ ਉਸ ਵੇਲੇ 1 ਤਰੀਕ ਨੂੰ ਜਦੋਂ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਫ਼ਤਰ ਦੇ ਵਿੱਚ ਬੈਠਾ ਆਪਣੀ ਸੀਟ ਦੇ ਉੱਤੇ, ਤੇ 2-3 ਮਹੀਨਿਆਂ ਦੀ ਡਾਕ ਜਿਹੜੀ ਹੈ ਉਹ ਇਕੱਠੀ ਹੋਈ ਪਈ ਸੀ।
ਤੇ ਜਦੋਂ ਉਹ ਡਾਕ ਖੋਲ੍ਹਣੀ ਸ਼ੁਰੂ ਕੀਤੀ ਤੇ ਉਸ ਡਾਕ ਦੇ ਵਿੱਚ ਜਿੰਨੀਆਂ ਚਿੱਠੀਆਂ ਸੀ, ਜਿੰਨੇ ਪੱਤਰ ਸੀ, ਉਹਨਾਂ ਪੱਤਰਾਂ ਦੇ ਵਿੱਚ ਇਹੋ ਜਿਹੀ ਸ਼ਬਦਾਵਲੀ ਲਿਖੀ ਸੀ ਜਿਹੜੀ ਸੁਣਾਉਣੀ ਇੱਕ ਪਾਸੇ, ਪੜ੍ਹੀ ਨਹੀਂ ਸੀ ਜਾ ਸਕਦੀ। ਔਰ ਸਾਧ ਸੰਗਤ ਜੀ, ਇਹ ਹਕੀਕਤ ਮੈਂ ਦੱਸਣਾ ਚਾਹੁੰਦਾ, ਕੁਝ ਇੱਕ ਲਿਫਾਫੇ ਐਸੇ ਸੀ ਉਸ ਡਾਕ ਦੇ ਵਿੱਚ, ਜਦੋਂ ਮੈਂ ਖੋਲ੍ਹੇ ਤੇ ਉਹਦੇ ਵਿੱਚੋਂ ਚੂੜੀਆਂ ਨਿਕਲੀਆਂ ਸੀ। ਮਨ ਬੜਾ ਪਰੇਸ਼ਾਨ ਹੋਇਆ। ਉਸੇ ਵੇਲੇ ਉਹ ਚੂੜੀਆਂ ਆਪਣੀ ਝੋਲੀ 'ਚ ਪਾਈਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਗੋਲਕ ਦੇ ਉੱਤੇ ਚੂੜੀਆਂ ਰੱਖ ਕੇ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸ ਕੀਤੀ, ਸੱਚੇ ਪਾਤਸ਼ਾਹ, ਆ ਭੇਜਿਆ, ਇਸ ਆਇਆ ਹੈ, ਕੀ ਕਰੀਏ ਇਹਦਾ? ਅੱਜ ਜੇ ਮਾਨਯੋਗ ਸਿੰਘ ਸਾਹਿਬ ਗਿਆਨੀ ਕੁਲਵੰਤ ਸਿੰਘ ਜੀ ਦਾ ਸਨਮਾਨ ਹੋ ਰਿਹਾ ਹੈ ਤੇ ਇਹਨਾਂ ਦਾ ਸਨਮਾਨ ਨਹੀਂ ਹੈ, ਇਹ ਤਖਤ ਦਾ ਸਨਮਾਨ ਹੈ। ਇਹ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਨਮਾਨ ਹੈ। ਤੇ ਜੇ ਤਖਤ ਦੇ ਜਥੇਦਾਰ ਦਾ ਸਨਮਾਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਨਮਾਨ ਹੈ, ਤੇ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ, ਇਹ ਕਿਹਦਾ ਅਪਮਾਨ ਹੈ? ਮੈਂ ਇਹ ਪੰਥ ਤੋਂ ਪੁੱਛਣਾ ਚਾਹੁੰਦਾ, ਇਹ ਕਿਹਦਾ ਅਪਮਾਨ ਹੈ ਤਖਤ ਦੇ ਜਥੇਦਾਰ ਦੇ ਪੁਤਲੇ ਫੂਕਣੇ? ਮਾਨਯੋਗ ਸਿੰਘ ਸਾਹਿਬ ਗਿਆਨੀਰਘਬੀਰਸਿੰਘ ਜੀ ਬੈਠੇ ਨੇ। ਪਿਛਲੇ ਦਿਨੀਂ ਇਹਨਾਂ ਦਾ ਫੋਨ ਆਇਆ, ਬੜੇ ਭਾਵੁਕ, ਕੀ ਹੋ ਰਿਹਾ ਪੰਥ ਦੇ ਵਿੱਚ, ਸਿੰਘ ਸਾਹਿਬ ਕਿਸ ਤਰ੍ਹਾਂ ਸੇਵਾਵਾਂ ਨਿਭਾਵਾਂਗੇ? ਮੈਂ ਇਹਨਾਂ ਨੂੰ ਕਿਹਾ, ਸਿੰਘ ਸਾਹਿਬ ਹੌਸਲਾ ਰੱਖੋ, ਤਖਤ ਦੇ ਸੇਵਾਦਾਰ ਹਾਂ, ਸਨਮਾਨ ਵੀ ਗੁਰੂ ਦਾ ਹੈ, ਔਰ ਜੇ ਸਾਡੇ ਨਾਲ ਬੁਰਾ ਹੋ ਰਿਹਾ ਤੇ ਇਹ ਵੀ ਗੁਰੂ ਜਾਣੇਗਾ, ਗੁਰੂ ਪਾਤਸ਼ਾਹ ਜਾਣੇਗਾ।